ਲਗਭਗ ਕੋਈ ਨਾ ਕੋਈ ਆਪਦਾ ਮੁੱਦਾ ਉਠਾਇਆ। ਕੋਈ ਜੇ ਕੋਈ ਇੱਕ ਅੱਧਾ ਕੋਈ ਰਹਿ ਗਿਆ ਹੋਏਗਾ ਤਾਂ ਉਹਦੇ ਵਾਸਤੇ ਮਾਫੀ। ਮੈਨੂੰ ਇਹ ਲੱਗਦਾ ਵੀ ਲਗਭਗ ਸਾਰੇ ਮੈਂਬਰਸ ਨੂੰ ਖੁੱਲ੍ਹਾ ਸਮਾਂ ਦਿੱਤਾ ਗਿਆ, ਉਹਨਾਂ ਨੇ ਆਪਦੇ ਆਪਦੇ ਮੁੱਦੇ ਉਠਾਏ। ਪਾਰਟੀਆਂ ਦੇ ਜਿਹੜੇ ਬਣਦੇ ਸਮੇਂ ਸੀ ਉਹਨਾਂ ਨਾਲੋਂ ਵੱਧ ਸਮਾਂ ਉਹਨਾਂ ਨੂੰ ਦਿੱਤਾ ਗਿਆ, ਖਾਸ ਕਰਕੇ ਵਿਰੋਧੀ ਧਿਰਾਂ ਨੂੰ। ਔਰ ਇੱਕ ਮੈਨੂੰ ਅੱਜ ਹੋਰ ਖੁਸ਼ੀ ਹੋਈ ਹੈ ਕਿ ਜਦੋਂ ਬਿੱਲਾਂ ਦੇ ਉੱਪਰ ਵਿਚਾਰ ਹੋਈ, ਸੋ ਨਹੀਂ ਤਾਂ ਆਉਂਦੇ ਬਿੱਲ ਆਉਂਦਾ ਤੇ ਬਿੱਲ ਪਾਸ ਹੋ ਕੇ ਪਰਾਂ ਜਾਂਦਾ, ਲੇਕਿਨ ਬਿੱਲ ਦੇ ਉੱਤੇ ਵਿਚਾਰ ਹੋਈ, ਮਾਣਯੋਗ ਮੈਂਬਰਾਂ ਨੇ ਉਹਦੇ ਵਿਚਾਰ ਰੱਖੇ, ਇਹ ਬੜੀ ਅੱਛੀ ਗੱਲ ਆ। ਔਰ ਇਹ ਇਸ ਜਿਹੜੀ ਪ੍ਰਥਾ ਨੂੰ ਆਪਾਂ ਹੋਰ ਅੱਗੇ ਵਧਾਉਣਾ, ਜਿਹਦੇ ਨਾਲ ਸਾਡੀ ਜਿਹੜੀ ਹੈ ਲੋਕਤੰਤਰ ਹੋਰ ਸਟਰੋਂਗ ਹੋਏਗਾ।
ਖਾਸ ਤਰੀਕੇ ਦੇ ਨਾਲ ਬਿੱਲਾਂ ਦੇ ਉੱਪਰ ਕਹਿ ਜਾਂਦਾ ਸੀ ਕਿ ਚਰਚਾ ਦੇ ਲਈ ਸਮਾਂ ਬਹੁਤ ਘੱਟ ਮਿਲਦਾ। ਅੱਜ ਵੀ ਦੇਖਿਆ ਕਿ ਦਸ ਪੰਦਰਾਂ ਮਿੰਟਾਂ 'ਚ ਤਿੰਨ ਬਿੱਲ ਪਾਸ ਕਰ ਦਿੱਤੇ ਗਏ। ਲੱਗਦਾ ਨਹੀਂ ਕਿ ਥੋੜ੍ਹਾ ਹੋਰ ਚਰਚਾ ਇਸ ਚੀਜ਼ ਦੇ ਉੱਪਰ ਹੋ ਜਾਣੀ ਚਾਹੀਦੀ ਹੈ?
ਜਿੰਨੀ ਚਰਚਾ ਹੋਏਗੀ ਜੀ ਉਹਨਾਂ ਜਿਹੜੇ ਇਹ ਸਾਡੇ ਕਾਨੂੰਨ ਲੋਕ ਪੱਖੀ ਹੋਣਗੇ, ਇਹ ਮੇਰੇ ਮੇਰਾ ਮੰਨਣਾ।
ਖਾਸ ਤਰੀਕੇ ਦੇ ਨਾਲ ਪੂਰੇ ਸੈਸ਼ਨ ਦੇ ਦੌਰਾਨ ਦੇਖਿਆ ਬਹੁਤ ਸਾਰੀਆਂ ਚੀਜ਼ਾਂ ਨੂੰ ਲੈ ਕੇ ਵਾਦ ਵਿਵਾਦ ਪੈਦਾ ਹੁੰਦੇ ਨਜ਼ਰ ਆਏ, ਬਹੁਤ ਸਾਰੇ ਸ਼ਬਦ ਤੋਂ ਨੁਕਸ ਪੰਜ ਕਰਨੇ ਪਏ, ਬਹੁਤ ਸਾਰੇ ਵਿਅਕਤੀਆਂ ਨੂੰ ਲੈ ਕੇ ਇੱਕ ਤਰੀਕੇ ਦੇ ਨਾਲ ਕਿਰਦਾਰ ਕੁਸ਼ੀ ਵਾਲਾ ਕੰਮ ਕੀਤਾ ਗਿਆ। ਇੱਕ ਪੰਜਾਬੀ ਦੇ ਤੌਰ ਤੇ ਕਿਵੇਂ ਦੇਖਦੇ ਹੋ ਸਪੀਕਰ ਸਾਹਿਬ ਦੀ ਪੋਸਟ ਨੂੰ ਇੱਕ ਸਾਈਡ ਤੇ ਰੱਖ ਲਿਆ ਜਾਵੇ ਤਾਂ?
ਨਹੀਂ ਨਹੀਂ, that's part of game, ਇਹ ਹੁੰਦਾ ਰਹਿੰਦਾ। ਜਦੋਂ ਤੁਸੀਂ ਕਿਸੇ ਮੁੱਦੇ ਦੇ ਹੱਕ 'ਚ ਹੁੰਦੇ ਹੋ, ਕਿਸੇ ਦੇ ਕਿਸੇ ਮੁੱਦੇ ਦੇ ਵਿਰੋਧ 'ਚ ਹੁੰਦੇ ਹੋ, ਉਦੋਂ ਤੁਸੀਂ ਇਮੋਸ਼ਨਲ ਵੀ ਹੋ ਜਾਂਦੇ ਹੋ। ਜਦੋਂ ਬੰਦਾ ਇਮੋਸ਼ਨਲ ਹੋ ਜਾਏ, ਕਈ ਵਾਰੀ ਸ਼ਬਦਾਂ ਦਾ ਹੇਰ ਫੇਰ ਹੋ ਜਾਂਦਾ, ਕੋਈ ਆਪਾਂ ਦਿਲ ਤੇ ਨਹੀਂ ਲਾਉਂਦੇ, ਠੀਕ ਹੈ ਸਭ।
ਤੁਸੀਂ ਕੋਟਕਪੂਰਾ ਦੇ ਐਮਐਲਏ ਪਹਿਲਾਂ ਹੋ, ਸਪੀਕਰ ਸਾਹਿਬ ਬਾਅਦ ਚੋਂ। ਬਜਟ ਪੇਸ਼ ਹੋਇਆ, ਤੁਹਾਡੇ ਹਲਕੇ 'ਚ ਵੀ ਬਹੁਤ ਕੁਝ ਗਿਆ ਹੋਊਗਾ। ਬਜਟ ਤੇ ਇੱਕ ਐਮਐਲਏ ਦੇ ਤੌਰ ਤੇ ਕੀ ਸੰਤੁਸ਼ਟੀ ਨਜ਼ਰ ਆਉਂਦੀ ਹੈ, ਇੱਕ ਪੰਜਾਬੀ ਦੇ ਤੌਰ ਤੇ ਕੀ ਸੰਤੁਸ਼ਟੀ ਨਜ਼ਰ ਆਉਂਦੀ ਹੈ?
ਦੇਖੋ, ਮੈਨੂੰ ਮੇਰੇ ਤੇ ਨਾ ਕੁਝ ਉਹ ਬੰਦਿਸ਼ਾਂ ਹੈ ਬਤੌਰ
ਮੈਂ ਤਾਂ ਹੀ ਬੰਦਿਸ਼ਾਂ ਪਹਿਲਾਂ ਹੀ ਹਟਾ ਤੀਆਂ ਜੀ, ਮੈਂ ਕਿਹਾ ਇੱਕ ਐਮਐਲਏ ਦੇ ਤੌਰ ਤੇ, ਇੱਕ ਪੰਜਾਬੀ ਦੇ ਤੌਰ ਤੇ।
ਨਹੀਂ, ਉਹ ਤੁਹਾਡੇ ਹਟਾਉਣ ਨਾਲ ਨਹੀਂ ਹਟਣੀਆਂ, ਲੇਕਿਨ ਇਹ ਬਜਟ ਮੈਨੂੰ ਇਹ ਲੱਗਦਾ ਇਸਨੇ ਸਾਰੇ ਵਰਗਾਂ ਨੂੰ ਟੱਚ ਕੀਤਾ। ਕਿੰਨਾ ਕੁ ਟੱਚ ਕੀਤਾ, ਕਿਸ ਤਰ੍ਹਾਂ ਟੱਚ ਕੀਤਾ, ਉਹ ਪੱਤਰਕਾਰਾਂ ਦੇ ਤੁਸੀਂ ਵਿਸ਼ਲੇਸ਼ਣ ਕਰਨਾ, ਜਿਹੜੇ ਸਾਡੇ ਐਕਸਪਰਟਸ ਆ ਉਹਨਾਂ ਨੇ ਐਕਸਪਲੇਸ਼ਨ ਕਰਨਾ ਵਿਸ਼ਲੇਸ਼ਣ ਕਰਨਾ, ਜਾਂ ਜਿਹੜੇ ਇਕਨੋਮਿਸਟ ਹੈ ਉਹਨਾਂ ਨੇ ਵਿਸ਼ਲੇਸ਼ਣ ਕਰਨਾ, ਉਹਨਾਂ ਤੇ ਛੱਡ ਦਈਏ। ਲੇਕਿਨ ਮੈਨੂੰ ਇਹ ਲੱਗਦਾ ਵੀ ਮੈਂ ਇਸ ਬਜਟ ਦੇ ਰਾਹੀਂ ਪੰਜਾਬ ਦੇ ਲੋਕਾਂ ਦਾ ਹੋਰ ਭਲਾ ਕਰ ਸਕੂੰਗਾ।
ਸਰ, ਖਾਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਇੱਕ ਮੁਹਿੰਮ ਛੇੜੀ ਗਈ ਯੁੱਧ ਨਸ਼ੇ ਵਿਰੁੱਧ, ਨਸ਼ਿਆਂ ਨੂੰ ਰੋਕਣ ਲਈ। ਗਵਰਨਰ ਪੰਜਾਬ ਵੀ ਹੁਣ ਮੈਦਾਨ ਦੇ ਵਿੱਚ ਨਜ਼ਰ ਆ ਰਹੇ ਨੇ, ਉਹਨਾਂ ਦੇ ਵੱਲੋਂ ਵੀ ਇੱਕ ਪੈਦਲ ਯਾਤਰਾ ਕੀਤੀ ਜਾਣੀ ਹੈ। ਤੁਹਾਨੂੰ ਸੱਦਾ ਪੱਤਰ ਭੇਜਿਆ ਗਿਆ ਉਸ ਯਾਤਰਾ ਦੇ ਵਿੱਚ ਸ਼ਾਮਿਲ ਹੋਣ ਦੇ ਲਈ।
ਦੇਖੋ, ਕੋਈ ਵੀ ਕੋਈ ਆਪਦਾ ਕੋਈ ਇਵੈਂਟ ਕਰਦੇ, ਕੋਈ ਮਾਣਯੋਗ ਹਸਤੀ ਕਰਦੀ ਹੈ ਤੇ ਸੱਦਾ ਪੱਤਰ ਦਿੰਦੇ, ਉਹਨਾਂ ਦਾ ਧੰਨਵਾਦ। ਜੇ ਉਹਨਾਂ ਦਿਨਾਂ ਦੇ ਵਿੱਚ ਕੋਈ ਹੋਰ, ਕਿਉਂਕਿ ਅਸੀਂ ਪਹਿਲਾਂ ਵੀ ਪ੍ਰੋਗਰਾਮ ਕਰਦੇ ਰਹਿੰਦੇ ਹਾਂ, ਹਲਕੇ ਦੇ ਵਿੱਚ ਵੀ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਸੋ ਜੇਕਰ ਉੱਥੋਂ ਸਮਾਂ ਮਿਲਿਆ ਤੇ ਫਿਰ ਟਰਾਈ ਕਰਾਂਗੇ ਜੀ ਉੱਥੇ ਜਾਣ ਦੀ।
ਜੀ ਜੀ, ਸੋ ਬਹੁਤ ਬਹੁਤ ਧੰਨਵਾਦ ਸਰ। ਸੋ ਗੱਲਬਾਤ ਕਰ ਰਹੇ ਸੀ ਸਪੀਕਰ ਕੁਲਤਾਰ ਸਿੰਘ ਸੰਧਵਾਂ ਜੀ ਦੇ ਨਾਲ। ਤਾਂ ਖਾਸ ਤਰੀਕੇ ਦੇ ਨਾਲ ਜਿਹੜਾ ਇਹ ਬਜਟ ਸੈਸ਼ਨ ਚੱਲਿਆ, ਬਹੁਤ ਸਾਰੇ ਮੁੱਦੇ ਚੱਕੇ ਗਏ ਨੇ ਔਰ ਖਾਸ ਗੱਲ ਕੀ ਰਹੀ ਕਿ ਵਿਰੋਧੀ ਧਿਰਾਂ ਨੂੰ ਜਿੰਨਾ ਸਮਾਂ ਦਿੱਤਾ ਜਾਣਾ ਸੀ ਉਸ ਤੋਂ ਕਿਤੇ ਜ਼ਿਆਦਾ ਸਮਾਂ ਜਿਹੜਾ ਉਹ ਦਿੱਤਾ ਗਿਆ ਹੈਗਾ ਔਰ ਇਸ ਚੀਜ਼ ਨੂੰ ਲੈ ਕੇ ਉਹ ਸੰਤੁਸ਼ਟੀ ਉਹਨਾਂ ਨੇ ਪ੍ਰਗਟ ਕੀਤੀ ਹੈ ਕਿ ਜਿਹੜਾ ਬਜਟ ਸੈਸ਼ਨ ਉਹ ਬੇਹੱਦ ਵਧੀਆ ਰਿਹਾ। ਕੈਮਰਾਮੈਨ ਗੁਰਜੰਟ ਦੇ ਨਾਲ ਰੋਹਿਤ ਬੰਸਲ, ਜ਼ੀ ਮੀਡੀਆ, ਚੰਡੀਗੜ੍ਹ।